ਲਓ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਲਾ ਪੱਕ ਰਿਹਾ ਜੀ ਮਾਤਾ ਰਾਣੀ ਦਾ। ਗੁਲਗੁਲੇ ਕਚੌਰੀਆਂ ਦੇਖੋ, ਕਚੌਰੀਆਂ ਪੱਕ ਗਈਆਂ। ਕੱਲ੍ਹ ਨੂੰ ਆਪਾਂ ਮੇਲੇ ਤੇ ਚੱਲਾਂਗੇ ਜਰਗ। ਤੁਹਾਡੇ ਵੀ ਲਵੇ ਲਾਉਣੇ ਪਿੰਡਾਂ ਦੇ ਵਿੱਚ, ਇੱਥੇ ਸ਼ਹਿਰਾਂ ਦੇ ਵਿੱਚ ਮੇਲਾ ਲੱਗਦਾ ਹੋਊਗਾ ਮਾਤਾ ਰਾਣੀ ਦਾ। ਸਾਡੇ ਜਰਗ ਲੱਗਦਾ ਸੀਤਲਾ ਮਾਤਾ ਦਾ। ਉੱਥੇ ਕੱਲ੍ਹ ਨੂੰ ਮੱਥਾ ਟੇਕ ਕੇ ਆਵਾਂਗੇ। ਗੁਲਗੁਲੇ ਕਚੌਰੀਆਂ ਤਿਆਰ ਹੋ ਗਏ ਪੂਰੇ ਐਨ। ਕੱਲ੍ਹ ਨੂੰ ਚੱਲਾਂਗੇ ਮੇਲੇ ਤੇ, ਠੀਕ ਹੈ ਜੀ। ਤੁਹਾਡੇ ਵੀ ਲਵੇ ਲਾਉਣੇ ਸ਼ਹਿਰ 'ਚ ਕਿਹਦੇ ਕਿਹਦੇ ਜਾਵੇਂਗੇ, ਉਹ ਮੈਸੇਜ ਕਰ ਦਿਓ ਜੀ, ਕਮੈਂਟ ਕਰ ਦਿਓ। ਜਿੱਥੇ ਵੀ ਮਾਤਾ ਰਾਣੀ ਦਾ ਮੰਦਿਰ ਹੋਊ, ਉੱਥੇ ਸਾਰੇ ਜਾਂਦੇ ਨੇ, ਬੱਚਿਆਂ ਦੀ ਮਿੱਟੀ ਕੱਢਣ ਜਾਂਦੇ ਨੇ। ਆਪਾਂ ਵੀ ਚੱਲਾਂਗੇ, ਠੀਕ ਹੈ ਜੀ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਪਹੁੰਚ ਗਏ ਜੀ ਜਰਗ। ਆ ਦੇਖੋ, ਨਾਕਾ ਸ਼ੁਰੂ ਹੋ ਗਿਆ, ਮੇਲਾ ਇੱਥੋਂ ਸ਼ੁਰੂ ਆ ਜੀ। ਆ ਤੁਹਾਨੂੰ ਸਾਰੇ ਦ੍ਰਿਸ਼ ਦਿਖਾਵਾਂਗੇ ਜੀ ਛੋਟੇ ਛੋਟੇ। ਆ ਖੜੇ ਨੇ ਸਾਡੇ ਰਿਸ਼ਤੇਦਾਰ ਜੀ, ਵਾਹ ਲੱਭ ਲਈ ਆਈ। ਲਓ ਜੀ, ਅੱਗੇ ਵਧ ਗਏ ਆਪਾਂ, ਹੁਣ ਮੰਦਿਰ ਕੰਨੀ ਜਾ ਰਹੇ ਹਾਂ ਮਾਤਾ ਦੇ। ਮੇਲਾ ਭਰ ਰਿਹਾ, ਰਿਸ਼ਤੇਦਾਰ ਮਿਲ ਗਏ ਜੀ ਥੋੜੇ ਜਿਹੇ ਆਪਾਂ ਨੂੰ, ਭੂਆ ਮਿਲ ਗਈ। ਲਓ ਜੀ, ਮਾਤਾ ਦੇ ਐਂਟਰੀ ਹੋ ਰਹੀ ਹੈ ਜੀ, ਮੰਦਿਰ ਕੰਨੀ ਜਾਂਦੇ ਆ ਅਸੀਂ। ਲਓ ਜੀ, ਮੇਲੇ ਦੇ ਰੰਗ ਦੇਖੋ।
50 ਰੁਪਏ ਆ। ਉਹ ਬੰਦੂਕ ਲਓ, 50 ਰੁਪਏ, 50 ਰੁਪਏ ਆ। ਅੱਗੇ ਨਹੀਂ ਜਾਣਾ, ਖਿਲੌਣੇ ਦੀ ਦੁਕਾਨ ਇੱਧਰ ਹੈ, 50-50 ਰੁਪਏ ਆ। ਆਓ ਜੀ, ਆ 100 ਵਾਲੇ ਹੋ ਗਏ 50। ਉਹ ਧਿਆਨ ਕੇ।
ਚਲੋ ਆ ਜਾਓ। ਤੇ ਦੇਖੋ ਜੀ, ਭੀੜ ਖਚਾ ਖਚ ਭਰੀ ਪਈ ਆ। ਸੀਤਲਾ ਮਾਤਾ ਦਾ ਮੇਲਾ ਜੀ ਅੱਜ ਜਰਗ ਦਾ। ਜੈ ਮਾਤਾ ਦੀ।
ਇਕੱਠ ਬਹੁਤ ਆ ਨਾ, ਇੱਧਰ ਤੋਂ ਬਾਹਰ ਹੀ।
ਨਾ, ਨਾ। ਜੈ ਮਾਤਾ ਦੀ, ਸ਼ੀਤਲਾ ਮਾਤਾ। ਤਾਹਾਂ ਚੱਕ ਦੋ ਭਾਈ।
ਆਓ ਜੀ, ਮੇਲਾ ਭਰਿਆ ਪਿਆ ਖਚਾ ਖਚ ਸੀਤਲਾ ਮਾਤਾ ਦਾ। ਵਧੀਆ ਹੈ ਜਰਗ ਮੈਂ ਦੇ ਕਰ ਲੋ। ਆ ਮਿੱਟੀ ਕੱਢ ਰਹੇ ਨੇ ਜੀ ਇੱਥੇ, ਬੱਚਿਆਂ ਦੇ ਜ਼ਰੂਰ ਹੁੰਦੇ ਨੇ। ਲਓ ਜੀ, ਬੱਚਿਆਂ ਦੇ ਹੱਥ ਹੌਲੇ ਹੋ ਰਹੇ ਨੇ, ਮੁਰਗੀ ਸਵਾ ਰਿਹਾ ਬਾਬਾ।
ਸੇਵਾ ਬਾਬਾ ਜੀ ਦਰਬਾਰ ਤੇ ਜੋ ਵੀ ਖਾਧਾ ਹੈ, ਸੇਵਾ ਦੇ ਵਿੱਚ ਹਿੱਸਾ ਪਾਊਗਾ ਜੀ। ਹੋਰ ਬਾਬਾ ਜੀ 5 ਰੁਪਏ ਸੇਵਾ ਦੇ ਵਿੱਚ ਹਿੱਸਾ ਪਾਊਗਾ ਬਾਬਾ ਜੀ, ਫੇਰ ਸੇਵਾ ਕਰਦੇ ਆ।
ਅੰਦਰ ਦੀ ਭਾਈ ਹੋ ਗਏ ਤੇ ਮੱਥਾ ਟੇਕ ਲਓ। ਜੈ ਮਾਰ ਦੇ।
ਜੈ ਬਾਬੇ ਦੀ। ਚਲੋ ਭਾਈ, ਚਲੋ।
ਇਹ ਤੇ ਦੇ ਦਿਓ ਆਸ਼ੀਰਵਾਦ।
ਇਹ ਸੋਹਣਾ ਬਾਬਾ ਬਾਬਾ ਸੇਵਾ ਦੇ ਵਿੱਚ ਹਿੱਸਾ ਪਾਊਗਾ।
ਲਓ ਜੀ, ਲੰਗਰ ਲੱਗਿਆ ਮਾਤਾ ਦਾ ਸੀਤਾ ਜਰਗ। ਵਰਤ ਰਿਹਾ ਜੀ। ਹਲਵਾਈ ਹਲਵਾਈ ਸਾਰੇ ਐਨ ਲੱਗਿਆ ਪਿਆ। ਬਾਬਾ ਕਿਰਪਾ ਕਰੇ ਮਾਤਾ ਰਾਣੀ ਸਭ ਤੇ। jarghata Mela ਜੀ ਸੀਤਲਾ ਮਾਤਾ ਦਾ। ਹਾਜ਼ਰੀ ਲਵਾ ਲਓ, ਮਿੱਟੀ ਕੱਢ ਲਓ, ਛੋਟੀ ਕਬੂਲ ਹੋ ਜਾਣੀ ਆ ਵੀਰੇ। ਲਵਾ ਲਾ ਆ, ਤੁਸੀਂ ਲਾ ਦਿਓ ਭਾਈ, ਤੁਸੀਂ ਲਾ ਦਿਓ, ਲਾ ਦਿਓ। ਚਲੋ ਉੱਠੋ। ਹੱਥ ਹੌਲਾ ਹੁੰਦਾ, ਹੱਥ ਲਾ ਦੇ। ਡਰ ਗਿਆ। ਬਾਬਾ ਦੰਦੀ ਦਾ ਨਹੀਂ ਵੱਢੂ। ਜੈ ਬਾਬਾ। ਡਰ ਨਹੀਂ ਲੱਗਦਾ ਤੈਨੂੰ?
ਨਹੀਂ, ਨਸ਼ੇ ਤੋਂ ਬਿਨਾਂ ਵੀ ਆ, ਨਸ਼ੇ ਵਾਲੀ ਵੀ ਹੈਗੀ ਆ। ਠੀਕ ਹੈ, ਜ਼ਿਆਦਾ ਨਸ਼ੇ ਵਾਲੀ ਜਿਹੜਾ ਕੋਈ ਮੰਗਦਾ ਫਿਰ ਗਾਹਕ ਵੀ ਨਹੀਂ ਵੜਨ ਦਿੰਦੇ।
ਓਏ ਓ ਭੈਣ। ਹੋਏ ਹੋਏ ਹੋਏ, ਤੇਰੀ ਭੈਣ। ਆਹੇ।
ਓਏ ਰੋਕ ਲਓ, ਫੜ ਲਓ। ਓ ਭੈਣ ਦੀ, ਉਹ ਕਰਨਾ। ਓਏ ਹੌਲੀ ਆਉਂਦਾ, ਪਿੱਛੇ ਆਉਂਦਾ, ਆਪ ਪਿੱਛੇ ਬੈਠਾ। ਤਾਈ ਟਾਂਗੇ ਵਾ ਤੇਰੇ ਨੂਰੇ, ਫੜ ਕੇ ਰੱਖ। ਮੇਲੇ ਦੇ ਰੰਗ, ਉਹ ਕਿਸ਼ਤੀਆਂ ਉੱਧਰ। ਪਕੌੜੇ ਜਲੇਬੀਆਂ ਖਾਓ ਜਿਹਨੇ ਖਾਣੀਆਂ, ਬਣਦੀਆਂ ਜਲੇਬੀਆਂ ਦਿਖਾਉਣੇ ਆ।
ਆ ਰਿੰਕੀ ਪਿੰਕੀ ਚਿੰਕੀ ਟਿੰਕੀ ਕਿੱਥੇ ਚੱਲੇ ਹੋ? ਆ ਖਿਲੌਣੇ ਦੀ ਦੁਕਾਨ ਇੱਧਰ ਹੈ, 50-50 ਰੁਪਏ। ਉਸਤਾਦਾਂ ਦੇ ਉਸਤਾਦ ਬਿੱਟੂ ਉਸਤਾਦ ਦੀ ਸੇਲ ਹੈ, 50-50 ਰੁਪਏ, 50-50 ਰੁਪਏ।
ਦੇਖੋ ਕਿੰਨੀਆਂ ਵਧੀਆ ਚੀਜ਼ਾਂ, 20-20 ਰੁਪਈਏ। ਦਿਨ ਦਿਨ ਮੇਲਾ ਆ ਗਿਆ, ਇੱਕ ਹੋਰ ਆ ਗਏ। ਸਾਨੂੰ ਦੱਸਿਆ ਹੀ ਨਹੀਂ ਤੁਸੀਂ। ਆਹ ਬਾਬੇ ਵੀ ਆ ਕੇ ਨੱਚਦੇ। ਆਹ ਪੁਰਾਣੀ ਚੀਜ਼ ਹੈ ਜੀ, ਜਰਗ ਦੇ ਮੇਲੇ ਛੋਟੇ ਹੁੰਦੇ ਅਸੀਂ ਇਹ ਲੈ ਕੇ ਜਾਂਦੇ ਹੁੰਦੇ ਸੀਗੇ, ਜਾਂ ਨਿੱਕੇ ਨਿੱਕੇ ਹੁੰਦੇ ਸੀ। ਕਿੰਨੇ ਦੇ ਬਾਬੇ? ਦੇ ਦੇ ਯਾਰ, ਵਜਾ ਕੇ ਦਿਖਾ ਦੀ ਕਿਤੇ ਸਾਤੋਂ ਵੱਜੇ ਹੀ ਨਾ। ਬਸ ਠੀਕ ਆ, ਬਸ ਠੀਕ ਆ, ਫੜ ਲਾ ਨੂਰੇ। ਲਓ ਜੀ, ਠੀਕ ਆ ਬਾਬੇ, ਇਹੀ ਵਜਾ ਲੈਣੀ ਨੇ, ਤੋੜ ਦੇਣੀ ਆ ਭਾਈ, ਇਹ ਤਾਂ ਊਂ ਵਜਾਉਣ ਵਾਲੀ ਆ। ਖਚਾ ਖਚ ਜਿਉਂ ਜਿਉਂ ਦਿਨ ਚੜ੍ਹਦਾ ਮੇਲਾ ਭਰ ਰਿਹਾ। ਦੇਖੋ ਫੁੱਲ ਸੜਕ, ਇੱਧਰ ਵੀ ਫੁੱਲ।
ਮੇਲਾ ਲੱਗ ਗਿਆ ਮੇਲਾ, ਖਿਲੌਣਿਆਂ ਦਾ ਮੇਲਾ, 50-50 ਰੁਪਏ, 50-50 ਰੁਪਏ। ਆਓ ਜੀ ਆਓ, ਵੱਡੇ ਵੱਡੇ ਖਿਲੌਣੇ ਇੱਧਰ 50-50 ਰੁਪਏ, 50-50 ਰੁਪਏ।
ਉਹ ਤੇਰੀ ਬਾਬਾ। ਆ ਲੈ, ਹਿਲਦਾ ਨਹੀਂ ਮਾੜਾ। ਇਹ ਤਾਂ ਵੱਡੇ ਹੁੰਦੇ ਤਾਂ ਫੇਰ ਲਿਆ ਦੂੰਗਾ ਮੈਂ। ਆਹ ਲੈ ਲੈ ਬਾਜਾ। ਕਿੰਨੇ ਦਾ ਵੀਰੇ ਬਾਜਾ? 20 ਦਾ? ਮਹਿੰਗਾ ਕਰਦੇ ਯਾਰ ਐਤਕੀ। ਵੇ ਜਵਾਕ ਵੀ ਨਹੀਂ ਯਾਰ, ਦੱਬ ਕੇ। ਹਾਂ, ਐਂ ਕੱਢ। ਕਿੰਨੇ ਸੋਹਣੀਆਂ ਚੀਜ਼ਾਂ ਬਣਾ ਬਣਾ ਕੇ ਲੈ ਕੇ ਆਏ। jarghata Mela ਬੜਾ ਮਸ਼ਹੂਰ ਮੇਲਾ, ਇੱਥੇ ਸੀਤਲਾ ਮਾਤਾ ਜੀ ਦਾ ਮੇਲਾ ਲੱਗਦਾ, ਦੂਜਾ ਮੇਲਾ ਅੱਜ। ਆਸ-ਪਾਸ ਦੇ ਪਿੰਡੋਂ ਦੂਰੋਂ ਦੂਰੋਂ, ਗਾਗੇ ਲਹਿਰੇ ਕੰਨੀਓਂ, ਬਰਨਾਲੇ ਕੰਨੀਓਂ ਬਹੁਤ ਲੋਕ ਇੱਥੇ, ਦੁਨੀਆ ਸ਼ਰਧਾ ਮਿੱਟੀ ਕੱਢਣ ਆਉਂਦੀ ਹੈ। ਦੂਰੋਂ ਦੂਰੋਂ ਲੋਕ ਚੌਂਕੀਆਂ, ਢੋਲ ਵਾਲੇ ਕਰਕੇ ਆ ਦੇਖੋ ਢੋਲ ਵੱਜਦਾ। ਇਹ ਅੱਡੇ ਹੀ ਛਕਦਾ, ਦੇਖੋ ਵਿਚਾਰੇ ਕਿਵੇਂ ਆਉਂਦੇ ਨੇ, ਉਹ ਡੰਡੌਤ ਕਰਦੇ ਆਉਂਦੇ ਨੇ। ਇਹਨਾਂ ਦੀ ਸੁੱਖ ਪੂਰੀ ਹੋਈ ਆ ਕੋਈ ਦੇਖੋ। ਜੈ ਮਾਤਾ ਸੀਤਲਾ ਮਾਤਾ ਹਰ ਇੱਕ ਦਾ। ਕਿੰਨੇ ਦੀ ਆ?
50 ਰੁਪਏ, 50 ਰੁਪਏ।
ਇਹ ਜਰਗ ਦੇ ਮੇਲੇ ਤੇ ਪੁਰਾਣੀਆਂ ਹੁੰਦੀਆਂ ਸੀ ਇਹ। ਇਹ ਵਧੀਆ ਨੇ ਨਾ, ਦਿਖਾਈ ਕਿਤੇ ਮੇਰੇ ਤੋਂ ਨਾ ਵੱਜੇ। ਇਹ ਛੋਟੇ ਹੁੰਦੇ ਹੱਥ ਤੋਂ ਵੱਜਦੀ ਨਹੀਂ ਹੁੰਦੀ ਸੀ। ਹੈਂ?
ਆਹ ਦੇ ਕੀ ਲੈਣਾ ਇਹਨੇ?
ਉਹ ਡੱਬੀ ਦੇ ਨੂੰ ਚਲਾ ਕੇ ਦੇਖਣੀ ਨਾ ਮੈਂ। ਚਲਾ ਕੇ ਦੇਖ ਡੱਬੀ ਦੇ ਨੂੰ।
ਪਰੇ ਆਇਓ, ਪਰੇ ਆਇਓ, ਤੁਰੇ ਆਓ, ਆਪਾਂ ਹੌਲੀ ਹੌਲੀ ਕਰ। ਡੌਗੀ। ਆਹ ਦੇਖ ਕੁੜੀ ਉੱਧਰ। ਨੂਰੇ, ਆਹ ਦੇਖ।
ਆਜੋ ਭਾਈ ਬੇਰ ਵਾਲੇ।
ਬੇਰ ਵਾਲੇ ਹੀ ਆ ਬਾਈ ਅਸੀਂ।
ਆਜੋ ਭਾਈ, ਲੈ ਜਾਓ।
ਸਾਡਾ ਪਿੰਡ ਵੀ ਬੇਰ ਏ। ਲਓ ਜੀ, ਆਪਾਂ ਹੁਣ ਚੱਲੀਏ ਘਰ ਨੂੰ, ਠੀਕ ਹੈ ਜੀ। ਮੇਲਾ ਤਾਂ ਭਰੀ ਜਾਣਾ ਸ਼ਾਮ ਤੱਕ, ਤੁਹਾਨੂੰ ਦਿਖਾਤਾ ਜੀ।
ਤਿੰਨ ਗਿਆ।